ਅਹਿਮਦੀਆ ਮੁਸਲਿਮ ਜਮਾਤ ਦੇ ਹੈੱਡਕੁਆਟਰ ਕਾਦੀਆਂ ਵਿਖੇ ਮਨਾਇਆ ਗਿਆ ਈਦ ਉਲ ਫਿਤਰ, ਰਾਜਨੀਤਿਕ ਲੋਕਾਂ ਨੇ ਵੀ ਕੀਤੀ ਸ਼ਿਰਕਤ। ਜਿੱਥੇ ਬੀਤੇ ਦਿਨੀ ਪੂਰੇ ਭਾਰਤ ਦੇ ਵਿੱਚ ਈਦ ਦਾ ਤਿਉਹਾਰ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਉੱਥੇ ਹੀ ਬੀਤੇ ਦਿਨੀ ਮੁਸਲਿਮ ਜਮਾਤ ਅਹਿਮਦੀਆ ਦੇ ਹੈੱਡਕੁਆਟਰ ਕਾਦੀਆਂ ਵਿਖੇ ਵੀ ਈਦ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਈਦ ਦੀ ਨਮਾਜ਼ ਹਾਫਿਜ਼ ਮਖਦੂਮ ਸ਼ਰੀਫ ਨੇ ਅਦਾ ਕਰਵਾਈ ਅਤੇ ਨਮਾਜ਼ ਤੋਂ ਬਾਅਦ ਵਿਸ਼ਵ ਸ਼ਾਂਤੀ ਲਈ ਅਰਦਾਸ ਵੀ ਕੀਤੀ ਗਈ। ਇਸ ਮੌਕੇ ਲੋਕਾਂ ਨੇ ਇੱਕ ਦੂਜੇ ਨੂੰ ਗਲੇ ਲੱਗ ਕੇ ਵਧਾਈ ਦਿੱਤੀ। ਜਿੱਥੇ ਈਦ ਦੀ ਨਮਾਜ਼ ਅਦਾ ਕਰਨ ਲਈ ਵੱਖ-ਵੱਖ ਇਲਾਕਿਆਂ ਤੋਂ ਵੀ ਵੱਖ-ਵੱਖ ਭਾਈਚਾਰੇ ਦੇ ਲੋਕ ਕਾਦੀਆਂ ਪਹੁੰਚੇ। ਮਹਿਲਾਵਾਂ ਅਤੇ ਬੱਚਿਆਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਨਮਾਜ਼ ਵਿੱਚ ਸ਼ਿਰਕਤ ਕੀਤੀ। ਸਭ ਨੇ ਇੱਕ ਦੂਜੇ ਦੇ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ। ਬਾਅਦ ਵਿੱਚ ਸਮਾਜ ਸੇਵੀਆਂ ਨੇ ਮਿੱਠੇ ਚੌਲਾਂ ਦਾ ਲੰਗਰ ਵੀ ਲਗਾਇਆ। ਇਸ ਮੌਕੇ ਹਰ ਰਾਜਨੀਤਿਕ ਪਾਰਟੀ ਦੇ ਆਗੂਆਂ ਨੇ ਵੀ ਸ਼ਿਰਕਤ ਕਰਦੇ ਹੋਏ ਇਸ ਖੁਸ਼ੀ ਵਿੱਚ ਸ਼ਮੂਲੀਅਤ ਕੀਤੀ। ਤੁਸੀਂ ਵੀ ਦੇਖੋ ਕਾਦੀਆਂ ਤੋਂ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
الله أكبر، الله أكبر. العالمين الرحمن إياك نستعين اهدنا الصراط المستقيم ولا الضالين.
Eid ਦੀਆਂ ਸਭ ਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਨੂੰ ਵੀ ਬੜਾ ਅੱਛਾ ਲੱਗਿਆ, ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਹੋਈ ਕਿ ਇਹਨਾਂ ਨੇ ਅੱਜ ਬੁਲਾਇਆ।
ਇੱਕ ਏਕਤਾ ਦਾ ਜਿਹੜਾ ਪਿਆਰ ਹੈ ਨਾ, ਉਹ ਇੱਥੇ ਦਰਸਾਉਂਦਾ ਹੈ। ਅਹਿਮਦੀਆ ਜਮਾਤ ਤੇ ਸਾਰੇ ਜਿਹੜੀ ਅਹ, ਸਾਡੀ ਬੀਜੇਪੀ ਖਾਸ ਕਰਕੇ ਬਹੁਤ ਇੱਜ਼ਤਵਾਨ ਕਰਦੀ ਹੈ ਔਰ ਇਹਨਾਂ ਕੋਲੋਂ ਵੀ ਬਹੁਤ ਪਿਆਰ ਮਿਲਦਾ ਹੈ। ਔਰ ਇਹ ਵੀ ਆਇੰਦਾ ਅਸੀਂ ਵੀ ਇਹ ਮਹਿਸੂਸ ਕਰਦੇ ਹਾਂ ਵੀ ਇੱਦਾਂ ਹੀ ਪਿਆਰ ਵੱਧਦਾ ਰਹੇ, ਇੱਦਾਂ ਹੀ ਈਦ ਮਨਾਉਂਦੇ ਰਹੀਏ ਤੇ ਇੱਦਾਂ ਹੀ ਦੁਨੀਆ ਦੇ ਵਿੱਚ ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਨਾਅਰਾ ਹੈ ਵੀ ਹਿਊਮੈਨਿਟੀ ਦੇ ਵਿੱਚ love for all and hatred for none, ਸਾਰਿਆਂ ਨੂੰ ਪਿਆਰ ਵੰਡੋ ਔਰ ਨਫ਼ਰਤ ਨੂੰ।
ਅੱਜ ਈਦ ਉਲ ਫਿਤਰ ਦੇ ਮੌਕੇ ਤੇ ਮੈਂ ਜਮਾਤ ਅਹਿਮਦੀਆ ਦੇ ਦਫ਼ਤਰ ਆਇਆ। ਖਾਨ ਸਾਹਿਬ ਤੇ ਸਾਰੇ ਜਿੰਨੇ ਵੀ ਜਮਾਤ ਦੇ ਨੁਮਾਇੰਦੇ ਨੇ, ਸਾਰੇ ਇੱਥੇ ਬਸ਼ਿੰਦੇ ਨੇ ਸਾਡੇ, ਭਾਈਚਾਰੇ ਦੇ ਸਾਰਿਆਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਆਏ ਨੇ, ਪੰਚ ਸਰਪੰਚ, ਸਾਰਿਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਬਿਕਰਮਜੀਤ ਸਿੰਘ ਜੀ ਮਜੀਠੀਆ ਵੱਲੋਂ, ਸਾਰਿਆਂ ਵੱਲੋਂ ਆਪਣੇ ਮੁਸਲਮ ਭਾਈਚਾਰੇ ਨੂੰ ਮੈਂ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਖੁਦਾ ਦੇ ਅੱਗੇ ਦੁਆ ਕਰਦਾ ਕਿ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਬਣਾ ਕੇ ਰੱਖੇ, ਸਾਰਿਆਂ ਨੂੰ ਨਾਮ ਬੰਦਗੀ ਵਾਲੇ ਪਾਸੇ ਲਿਜਾਏ ਤੇ ਤੰਦਰੁਸਤੀਆਂ ਬਖਸ਼ੇ।
ਜਮਾਤ ਤੇ ਆ ਕੇ ਬਹੁਤ ਖੁਸ਼ੀ ਮਿਲਦੀ ਆ। ਅੱਜ ਦੇ ਇਸ ਪਵਿੱਤਰ ਤਿਉਹਾਰ ਤੇ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਤੇ ਢੇਰ ਸਾਰੀਆਂ ਸ਼ੁਭਕਾਮਨਾਵਾਂ। ਅੱਜ ਇੰਨਾ ਲੰਬਾ ਸਮਾਂ ਰੋਜ਼ੇ ਰੱਖ ਕੇ ਉਸ ਅੱਲਾਹ ਨੂੰ ਉਹਨਾਂ ਦੀ ਸਤੁਤੀ, ਉਹਨਾਂ ਦੀ ਉਪਾਸਨਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਸਾਰਿਆਂ ਨੂੰ ਤਾਕਤ ਦੇਵੇ ਔਰ ਜਿਹੜੀ ਪ੍ਰਥਾ ਉਹਨਾਂ ਨੇ ਚੈਰਿਟੀ ਦੀ ਸ਼ੁਰੂ ਕੀਤੀ ਸੀਗੀ ਈਦ ਦੇ ਵਿੱਚ, ਉਹਨੂੰ ਹਰ ਇੱਕ ਅਪਣਾ ਕੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾਵੇ। ਅੱਜ ਇਹ ਜਮਾਤ ਲਈ, ਮੈਂ ਸਮਝਦਾ ਇਲਾਕੇ ਲਈ ਫਖਰ ਵਾਲੀ ਗੱਲ ਹੈ ਕਿ ਇਹ ਹਰ ਧਰਮ, ਹਰ ਕੌਮ, ਹਰ ਸੋਚ ਨੂੰ ਆਪਣੇ ਹਰ ਪ੍ਰੋਗਰਾਮਾਂ ਦੇ ਵਿੱਚ ਇਨਵਾਈਟ ਕਰਦੇ ਨੇ, ਉਹਨਾਂ ਨੂੰ ਮਿਲ ਕੇ ਬਿਠਾਉਂਦੇ ਨੇ ਔਰ ਇੱਕ ਸਦਭਾਵਨਾ, ਪਿਆਰ ਔਰ ਆਪਸੀ ਭਾਈਚਾਰੇ ਦਾ ਬਹੁਤ ਵਧੀਆ ਸੰਦੇਸ਼ ਹੈ। ਇਸ ਮੁਬਾਰਕ ਦਿਨ ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ।
ਅੱਜ ਕਾਦੀਆਂ ਵਿਖੇ ਈਦ ਦੀ ਮੁਬਾਰਕਬਾਦ ਸਾਡੇ ਅਹਿਮਦੀਆ ਜਮਾਤ, ਜਿਹੜੇ ਹਮੇਸ਼ਾ ਪਿਆਰ ਵੰਡਦੇ ਰਹੇ ਨੇ ਔਰ ਲੋਕਾਂ ਲਈ ਸੁੱਖ ਮੰਗਦੇ ਰਹੇ ਨੇ, ਅੱਜ ਉਹਨਾਂ ਨੂੰ ਸਮੁੱਚੀ ਟੀਮ ਨਾਲ ਮੁਬਾਰਕਬਾਦ ਦੇਣ ਪਹੁੰਚੇ ਹਾਂ। ਬਾਕੀ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਸਾਰੇ ਸਾਡੇ ਭਾਈਚਾਰੇ ਨੂੰ, ਸਾਡੇ ਸਾਰੇ ਪਰਿਵਾਰਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ।
ਮੈਂ ਵਿਜੇ ਕੁਮਾਰ, ਬਲਾਕ ਨੋਡਲ ਅਫਸਰ ਕਾਦੀਆਂ ਵਨ। ਅੱਜ ਮੈਂ ਅਹਿਮਦੀਆ ਜਮਾਤ ਦੇ ਹੈੱਡਕੁਆਟਰ ਕਾਦੀਆਂ ਵਿਖੇ ਈਦ ਉਲ ਫਿਤਰ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ ਆਪਣੇ ਅਹਿਮਦੀਆ ਭਾਈਚਾਰੇ ਨਾਲ ਈਦ ਮਨਾਉਣ ਵਾਸਤੇ, ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਇੱਥੇ ਪਹੁੰਚਿਆ। ਤੇ ਸੰਸਾਰ ਦੇ ਵਿੱਚ ਅੱਜ ਜਿੱਥੇ ਵੀ ਸਾਡੇ ਭਰਾ ਬੈਠੇ ਨੇ, ਸਾਰਿਆਂ ਨੂੰ ਹੀ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਦਾ ਹੀ ਪ੍ਰੇਮ ਪਿਆਰ ਜਿਹੜਾ ਆ ਸਾਰੇ ਹੀ ਮਜ਼ਹਬਾਂ ਦੇ ਵਿੱਚ ਬਣਿਆ ਰਵੇ। ਤੇ ਅੱਜ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ। ਇੱਥੇ ਸਾਨੂੰ ਮਤਲਬ ਬਹੁਤ ਹੀ ਭਰਾਤਰੀ ਭਾਵ ਦਾ ਜਿਹੜਾ ਆ ਉਹ ਮਾਹੌਲ ਵੇਖਣ ਨੂੰ ਮਿਲਿਆ। ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨਾਲ ਹਮੇਸ਼ਾ ਹੀ ਸਮਾਜ ਦੇ ਵਿੱਚ ਜਿਹੜੀ ਹੈ ਉਹ ਪ੍ਰਗਤੀ ਹੁੰਦੀ ਹੈ ਤੇ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ। ਤੇ ਮੈਂ ਲਾਸਟ ਦੇ ਵਿੱਚ ਇਹੀ ਕਹਾਂਗਾ ਕਿ ਪੂਰੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਅਹਿਮਦੀਆ ਭਾਈਚਾਰੇ ਨਾਲ ਸੰਬੰਧਿਤ ਸਾਰੇ ਕਮਿਊਨਿਟੀ ਬੈਠੀ ਆ, ਸਾਰੇ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
देश को पैगाम ये है कि सबसे पहले अस्सलाम वालेकुम वरहमतुल्लाहि वबरकातुहू। तमाम देशवासियों को खुदा की तरफ से सलामती पहुँचे। हिंदुस्तान एक तमाम मज़ाहिब का गुलदस्ता है। हर मज़हब के अपने अपने मजहबी त्यौहार होते हैं और खुशियाँ मनाई जाती हैं, एक दूसरे में बांटी जाती हैं। इसी तरह इस्लाम में दो बड़े त्यौहार हैं, एक ईद उल फितर और एक ईद उल अज़िया। ईद उल फितर रमज़ान के रोज़ों के बाद आती है और रोज़े जो हैं, जो व्रत है, वो दूसरे मज़ाहिब में भी रखे जाते हैं, अलग उनकी सूरत होती है। लेकिन बहरहाल इस्लाम में यह है कि उनतीस या तीस दिन पूरा महीना रोज़ा रखना है, सुबह से शाम तक भूखा प्यासा रहना है और खुदा की इबादत करना है। हज़रत मोहम्मद मुस्तफ़ा सल्लल्लाहु अलैहि वसल्लम ने फरमाया है कि अगर एक इंसान भूखा प्यासा रहे लेकिन लड़ाई झगड़ा ना छोड़े, गाली गलौज ना छोड़े, लोगों के हुकूक गसब करे, तो फिर उसके भूखा प्यासा रहने का कोई फ़ायदा नहीं। तो इसलिए ये ईद जहाँ खुदा ताला की इबादत करने, खुदा ताला का कुर्ब हासिल करने की तहरीक करती है, वहाँ मखलूक खुदा की हमदर्दी का भी सबक देती है। यही ईद।